ਜਦੋਂ ਜਦੋਂ ਭਾਰਤ ਦੀ ਆਜ਼ਾਦੀ ਦੇ ਦਿਨ ਦੀ ਸੈਲੀਬ੍ਰੇਸ਼ਨ ਹੁੰਦੀ ਹੈ, 15 ਅਗਸਤ ਦਾ ਦਿਨ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ, ਤਾਂ ਉਦੋਂ ਉਦੋਂ ਸਿੱਖਾਂ ਦੇ ਵਿੱਚ ਇੱਕ ਆਵਾਜ਼ ਉੱਠਣੀ ਸ਼ੁਰੂ ਹੁੰਦੀ ਹੈ ਕਿ 1947 ਦੀ ਆਜ਼ਾਦੀ ਦੇ ਵੇਲੇ ਸਿੱਖਾਂ ਨੂੰ ਅੰਗਰੇਜ਼ਾਂ ਦੁਆਰਾ ਪੇਸ਼ਕਸ਼ ਹੋਈ ਸੀ ਕਿ ਸਿੱਖਾਂ ਨੂੰ ਇੱਕ ਵੱਖਰਾ ਰਾਜ, ਇੱਕ ਵੱਖਰਾ ਖਿੱਤਾ, ਇੱਕ ਵੱਖਰਾ ਦੇਸ਼ ਦੇ ਦਿੱਤਾ ਜਾਵੇਗਾ। ਪਰ ਸਿੱਖਾਂ ਦੇ ਲੀਡਰਾਂ ਦੀ ਨਾਲਾਇਕੀ ਦੇ ਕਾਰਨ ਸਿੱਖਾਂ ਨੂੰ ਇਹ ਵੱਖਰਾ ਰਾਜ ਨਹੀਂ ਮਿਲ ਸਕਿਆ। ਆਓ ਅੱਜ ਇਹ ਦੇਖਦੇ ਹਾਂ ਕਿ ਇਸ ਦਾਅਵੇ ਦੇ ਵਿੱਚ ਕਿੰਨੀ ਸੱਚਾਈ ਸੀ। ਜੇਕਰ ਅਸੀਂ ਪੰਜਾਬ ਦੀ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਹੁੰਦੀ ਜਨਗਣਨਾ, ਸੈਂਸਸ ਦੇਖੀਏ, ਤਾਂ ਅੰਗਰੇਜ਼ਾਂ ਦੇ ਸਮੇਂ ਦੀ ਹੋਈ ਸਭ ਤੋਂ ਆਖਰੀ ਜਨਸੰਖਿਆ, ਜਿਹੜੀ ਕਿ 1941 ਵਿੱਚ ਹੋਈ ਸੀ, ਉਹਦੇ ਮੁਤਾਬਕ ਪੰਜਾਬ ਦੇ ਵਿੱਚ ਸਿੱਖਾਂ ਦੀ ਕੁੱਲ ਆਬਾਦੀ 15% ਤੋਂ ਵੀ ਘੱਟ ਸੀ ਤੇ ਪੰਜਾਬ ਦੇ ਇਸ ਖਿੱਤੇ ਵਿੱਚ ਸਭ ਤੋਂ ਜ਼ਿਆਦਾ ਆਬਾਦੀ 55% ਦੇ ਨਾਲ ਮੁਸਲਮਾਨਾਂ ਦੀ ਸੀ। ਇਸ ਉਪਰੰਤ ਦੂਜੇ ਨੰਬਰ ਦੇ ਉੱਤੇ ਹਿੰਦੂ ਭਾਈਚਾਰਾ ਤੇ ਤੀਜੇ ਨੰਬਰ ਦੇ ਉੱਤੇ ਸਿੱਖਾਂ ਦੀ ਆਬਾਦੀ ਸੀ। ਪੰਜਾਬ ਦੇ ਵਿੱਚ 2% ਤੋਂ ਘੱਟ ਈਸਾਈ, ਜੈਨੀ, ਬੋਧੀ ਅਤੇ ਬਾਕੀ ਸਾਰੇ ਮਜ਼ਹਬ ਦੇ ਲੋਕ ਰਹਿ ਰਹੇ ਸਨ। ਅਣਵੰਡੇ ਪੰਜਾਬ ਦੇ ਵਿੱਚ ਕੋਈ ਵੀ ਅਜਿਹਾ ਜ਼ਿਲ੍ਹਾ ਨਹੀਂ ਸੀ ਜਿਸ ਵਿੱਚ ਸਿੱਖ ਬਹੁ ਗਿਣਤੀ ਵਿੱਚ ਹੋਣ। ਇਸੇ ਕਾਰਨ ਨੂੰ ਦੇਖਦਿਆਂ ਹੋਇਆਂ, ਅੰਗਰੇਜ਼ਾਂ ਦੇ ਚਾਹੁੰਦਿਆਂ ਹੋਇਆਂ ਵੀ ਸਿੱਖਾਂ ਨੂੰ ਇੱਕ ਵੱਖਰਾ ਰਾਜ, ਵੱਖਰਾ ਦੇਸ਼ ਨਹੀਂ ਮਿਲ ਸਕਿਆ ਸੀ। ਵੈਸੇ ਵੀ ਅੰਗਰੇਜ਼ ਸਿੱਖਾਂ ਨੂੰ ਕੋਈ ਵੱਖਰਾ ਦੇਸ਼ ਨਹੀਂ ਦੇਣਾ ਚਾਹੁੰਦੇ ਸਨ, ਪਰ ਉਸ ਸਮੇਂ ਦੀ ਸਿੱਖ ਲੀਡਰਸ਼ਿਪ ਨੇ ਆਪਣਾ ਰੋਲ ਬਹੁਤ ਬਾਖੂਬੀ ਨਿਭਾਇਆ ਅਤੇ ਅੰਗਰੇਜ਼ਾਂ ਦੇ ਨਾਲ ਵਾਰ-ਵਾਰ ਮੁਲਾਕਾਤਾਂ ਕਰਕੇ ਆਪਣੀ ਇਹ ਮੰਗ ਨੂੰ ਬੜੇ ਪੁਰਜ਼ੋਰ ਰੱਖਿਆ ਕਿ ਸਿੱਖ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਧਿਰ ਹਨ ਅਤੇ ਜੇਕਰ ਭਾਰਤ ਦੀ ਵੰਡ ਹੁੰਦੀ ਹੈ ਤਾਂ ਮੁਸਲਮਾਨਾਂ ਨੂੰ ਜੇਕਰ ਵੱਖਰਾ ਰਾਜ ਮਿਲਦਾ ਹੈ ਤਾਂ ਸਿੱਖਾਂ ਨੂੰ ਵੀ ਇੱਕ ਵੱਖਰਾ ਰਾਜ, ਵੱਖਰਾ ਦੇਸ਼ ਜ਼ਰੂਰ ਦਿੱਤਾ ਜਾਵੇ। ਬੇਸ਼ੱਕ ਅੰਗਰੇਜ਼ ਇਸ ਮੰਗ ਨੂੰ ਨਹੀਂ ਮੰਨ ਰਹੇ ਸਨ, ਪਰ ਉਹਨਾਂ ਦੇ ਕੋਲ ਇਹ ਦਾਅਵੇ ਨੂੰ ਮੰਨਣ ਵਾਸਤੇ ਦੋ ਮੁੱਖ ਕਾਰਨ ਸਨ। ਇੱਕ ਤਾਂ ਇਹ ਕਿ ਜਦੋਂ ਅੰਗਰੇਜ਼ ਪੰਜਾਬ ਦੇ ਵਿੱਚ ਆਏ ਤਾਂ ਉਹਨਾਂ ਨੇ ਪੰਜਾਬ ਦੇ ਵਿੱਚ ਸਿੱਖਾਂ ਦੇ ਕੋਲੋਂ ਹਕੂਮਤ ਆਪਣੇ ਹੱਥਾਂ ਦੇ ਵਿੱਚ ਲਈ, ਭਾਵ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਸ ਨੂੰ ਸਿੱਖ ਰਾਜ, ਖਾਲਸਾ ਰਾਜ ਆਖਿਆ ਜਾਂਦਾ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉਪਰੰਤ ਹੀ ਅੰਗਰੇਜ਼ ਪੰਜਾਬ ਦੇ ਵਿੱਚ ਆਏ। ਭਾਵ ਕਿ ਉਸ ਸਮੇਂ ਇਹ ਗੱਲ ਇਹ ਪ੍ਰਮੁੱਖ ਸੀ ਕਿ ਪੰਜਾਬ ਦੇ ਵਿੱਚ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਸਿੱਖਾਂ ਦਾ ਰਾਜ ਸੀ। ਸਭ ਤੋਂ ਪਹਿਲੇ ਨੰਬਰ ਦੇ ਉੱਤੇ ਦਾਅਵਾ ਇਹ ਸੀ ਕਿ ਜੇਕਰ ਅੰਗਰੇਜ਼ ਹੁਣ ਛੱਡ ਕੇ ਜਾ ਰਹੇ ਨੇ ਤਾਂ ਉਹਨਾਂ ਨੂੰ ਸਿੱਖਾਂ ਦਾ ਉਹੀ ਰਾਜ ਦੁਬਾਰਾ ਵਾਪਸ ਕਰਨਾ ਚਾਹੀਦਾ ਹੈ। ਦੂਸਰੇ ਨੰਬਰ ਦੇ ਉੱਤੇ ਵੱਡਾ ਕਾਰਨ ਇਹ ਸੀ ਕਿ ਅੰਗਰੇਜ਼ੀ ਹਕੂਮਤ ਦੀ ਫੌਜ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਗਿਣਤੀ 'ਚ ਜੇਕਰ ਕਿਸੇ ਧਰਮ ਦੇ ਫੌਜੀ ਸਨ ਤਾਂ ਉਹ ਸਿੱਖ ਧਰਮ ਤੋਂ ਬਿਲੋਂਗ ਕਰਦੇ ਸਭ ਤੋਂ ਜ਼ਿਆਦਾ ਫੌਜੀ ਅੰਗਰੇਜ਼ੀ ਹਕੂਮਤ ਦੇ ਵਿੱਚ ਸਨ। ਤੇ ਅੰਗਰੇਜ਼ੀ ਹਕੂਮਤ ਦੀ ਫੌਜ ਦੇ ਵਿੱਚ ਸਿੱਖ ਫੌਜੀਆਂ ਵੱਲੋਂ ਮਾਰੀਆਂ ਗਈਆਂ ਮੱਲਾਂ ਦੇ ਇਵਜ਼ ਦੇ ਵਿੱਚ ਅੰਗਰੇਜ਼ ਵੀ ਚਾਹੁੰਦੇ ਸਨ ਕਿ ਅਸੀਂ ਜੇਕਰ ਇੱਥੋਂ ਜਾ ਰਹੇ ਹਾਂ ਤਾਂ ਇੱਥੇ ਸਿੱਖਾਂ ਨੂੰ ਵੀ ਇੱਕ ਵੱਖਰਾ ਕੋਈ ਖਿੱਤਾ ਦੇ ਦਿੱਤਾ ਜਾਵੇ। ਪਰ ਉਸ ਸਮੇਂ ਕੋਈ ਵੀ ਅਜਿਹਾ ਇਲਾਕਾ, ਕੋਈ ਵੀ ਅਜਿਹਾ ਜ਼ਿਲ੍ਹਾ ਨਹੀਂ ਸੀ ਜਿੱਥੇ ਕਿ ਸਿੱਖਾਂ ਦੀ ਜਨਸੰਖਿਆ ਬਹੁ ਗਿਣਤੀ ਵਿੱਚ ਹੋਵੇ। ਇਸ ਲਈ ਨਾ ਚਾਹੁੰਦੇ ਹੋਏ ਵੀ ਅੰਗਰੇਜ਼ ਹਕੂਮਤ ਨੇ ਭਾਰਤ ਦੇ ਸਿਰਫ ਦੋ ਟੋਟੇ ਕਰਨੇ ਜਾਇਜ਼ ਮੰਨੇ ਤੇ ਉਹ ਇਹੀ ਸੋਚਦੇ ਸਨ ਕਿ ਜਿਹੜੇ ਸਿੱਖ ਨੇ ਉਹ ਪਾਕਿਸਤਾਨ ਵਾਲੇ ਪਾਸੇ ਵੀ ਰਹਿਣਗੇ ਅਤੇ ਹਿੰਦੁਸਤਾਨ ਵਾਲੇ ਪਾਸੇ, ਦੋਨਾਂ ਪਾਸੇ ਰਹਿੰਦੇ ਰਹਿਣਗੇ, ਇਹ ਆਬਾਦੀ ਦਾ ਤਬਾਦਲਾ ਨਹੀਂ ਹੋਵੇਗਾ। ਪਰ ਅੰਗਰੇਜ਼ਾਂ ਦੀ ਇਹ ਸੋਚ ਕਿ ਅਸੀਂ ਦੇਸ਼ ਨੂੰ ਦੋ ਹਿੱਸਿਆਂ ਵਿੱਚ ਬਿਨਾਂ ਕਿਸੇ ਹਿੰਸਾ ਦੇ ਵੰਡ ਜਾਵਾਂਗੇ, ਇਹ ਸੋਚ ਉਹਨਾਂ ਦੀ ਗਲਤ ਸਾਬਤ ਹੋਈ। ਦੇਸ਼ ਦੀ ਇਹ ਵੰਡ ਲੱਖਾਂ ਹਿੰਦੂ, ਮੁਸਲਮਾਨ ਤੇ ਸਿੱਖ ਪਰਿਵਾਰਾਂ ਦੀ ਮੌਤ ਦਾ ਕਾਰਨ ਬਣੀ। ਇਸੇ ਕਰਕੇ ਪੰਜਾਬ ਦੇ ਵਿੱਚ ਉਸ ਉਤਸ਼ਾਹ ਦੇ ਨਾਲ ਆਜ਼ਾਦੀ ਦਾ ਦਿਵਸ ਨਹੀਂ ਮਨਾਇਆ ਜਾਂਦਾ ਜਿੰਨਾ ਕਿ ਪੰਜਾਬ ਤੋਂ ਬਾਹਰ ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਮਨਾਇਆ ਜਾਂਦਾ ਹੈ। ਬੇਸ਼ੱਕ ਆਜ਼ਾਦੀ ਦੇ ਸਮੇਂ ਮੁਸਲਮਾਨਾਂ ਨੂੰ ਇੱਕ ਵੱਖਰਾ ਖਿੱਤਾ ਅਤੇ ਹਿੰਦੂਆਂ, ਸਿੱਖਾਂ ਨੂੰ ਇੱਕ ਵੱਖਰਾ ਦੇਸ਼ ਮਿਲਿਆ, ਪਰ ਆਬਾਦੀ ਦੇ ਇਸ ਤਬਾਦਲੇ ਤੋਂ ਬਾਅਦ ਭਾਰਤੀ ਪਾਸੇ ਵਾਲੇ ਪੰਜਾਬ ਦੇ ਵਿੱਚ ਸਿੱਖਾਂ ਦੀ ਆਬਾਦੀ ਬਹੁ ਗਿਣਤੀ ਦੇ ਵਿੱਚ ਆ ਗਈ।